ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਜੀ ਦੇ ਸਮੇਂ ਛੇਵੇਂ ਪਾਤਸ਼ਾਹ ਜੀ ਦੇ ਕੋਲ ਇੱਕ ਖੀਰ ਖਾਣਾ ਸਿੱਖ ਰਹਿੰਦਾ ਸੀ। ਉਸ ਨੂੰ ਖੀਰ ਖਾਣਾ ਸਿੱਖ ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਉਹ ਖੀਰ ਕੜਾਹ ਖਾ ਕੇ ਸੁੱਤਾ ਰਹਿੰਦਾ ਸੀ। ਉਹ ਸਿੱਖ ਕਿਸੇ ਦੇ ਵੀ ਆਖੇ ਨਹੀਂ ਲੱਗਦਾ ਸੀ, ਨਾ ਉਹ ਸਿੱਖ ਕੋਈ ਸੇਵਾ ਕਰਦਾ ਸੀ। ਇੱਥੇ ਤੱਕ ਕਿ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਹੁਕਮ ਵੀ ਨਹੀਂ ਮੰਨਦਾ ਸੀ। ਇੱਕ ਵਾਰ ਛੇਵੇਂ ਪਾਤਸ਼ਾਹ ਜੀ ਸਿੰਘ ਸੂਰਮਿਆਂ ਦੇ ਨਾਲ ਕਿਤੇ ਬਾਹਰ ਚੱਲੇ ਸਨ। ਛੇਵੇਂ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਅਸੀਂ ਥੋੜ੍ਹੇ ਸਮੇਂ ਤੱਕ ਵਾਪਸ ਆਉਂਦੇ ਹਾਂ, ਸਾਡੇ ਆਉਣ ਤੱਕ ਤੂੰ ਸਾਡਾ ਆਸਣ ਲਗਾ ਕੇ ਰੱਖੀਂ। ਉਸ ਸਿੱਖ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ, ਪਰ ਉਸ ਸਿੱਖ ਦਾ ਉਹੀ ਕੰਮ ਸੀ ਕਿ ਕਹਿਣਾ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ। ਉਸ ਸਿੱਖ ਨੇ ਸੋਚਿਆ ਕਿ ਗੁਰੂ ਜੀ ਪਤਾ ਨਹੀਂ ਕਦੋਂ ਆਉਣਗੇ, ਆਪਾਂ ਚੱਲ ਕੇ ਲੰਗਰ ਵਿੱਚ ਕੁਝ ਖਾ ਪੀ ਲੈਂਦੇ ਹਾਂ। ਸਿੱਖ ਨੇ ਜਦੋਂ ਲੰਗਰ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਰਾਤ ਦੀ ਬਚੀ ਹੋਈ ਠੰਡੀ ਠੰਡੀ ਖੀਰ ਪਈ ਸੀ। ਉਸਨੇ ਠੰਡੀ ਠੰਡੀ ਖੀਰ ਰੱਜ ਕੇ ਛਕ ਲਈ। ਫੇਰ ਉਸਨੇ ਸੋਚਿਆ ਕਿ ਕਿਉਂ ਨਾ ਖੀਰ ਨੂੰ ਥੋੜ੍ਹੀ ਸਿੱਧੀ ਕਰ ਲਈਏ। ਉਹ ਆਪਣੇ ਕਮਰੇ ਵਿੱਚ ਜਾ ਕੇ ਪੈ ਗਿਆ। ਜਦੋਂ ਉਹ ਪਿਆ ਤਾਂ ਉਸ ਨੂੰ ਨੀਂਦ ਆ ਗਈ, ਕਿਉਂਕਿ ਜਿਹੜਾ ਬੰਦਾ ਜ਼ਿਆਦਾ ਖਾਂਦਾ ਪੀਂਦਾ ਹੈ ਉਸ ਨੂੰ ਅੰਨ ਦੀ ਘੂਕੀ ਚੜ੍ਹ ਜਾਂਦੀ ਹੈ। ਉਹ ਸਿੱਖ ਘੂਕ ਸੌਂ ਗਿਆ। ਜਦੋਂ ਕੁਝ ਸਮੇਂ ਬਾਅਦ ਛੇਵੇਂ ਪਾਤਸ਼ਾਹ ਜੀ ਗੁਪਤ ਰੂਹਾਂ ਦਾ ਉਧਾਰ ਕਰਕੇ ਵਾਪਸ ਆਏ ਤਾਂ ਉਸ ਸਿੱਖ ਨੇ ਗੁਰੂ ਜੀ ਦਾ ਆਸਣ ਨਹੀਂ ਲਗਾਇਆ ਹੋਇਆ ਸੀ। ਬਾਬਾ ਬੁੱਢਾ ਜੀ ਅਤੇ ਬਿਧੀ ਚੰਦ ਜੀ ਨੇ ਗੁਰੂ ਜੀ ਦਾ ਛੇਤੀ ਨਾਲ ਆਸਣ ਲਗਾਇਆ। ਗੁਰੂ ਜੀ ਆਸਣ ਉੱਪਰ ਬੈਠ ਗਏ। ਗੁਰੂ ਜੀ ਨੇ ਪੁੱਛਿਆ ਕਿ ਉਹ ਸਿੱਖ ਕਿੱਥੇ ਹੈ ਜਿਸ ਨੂੰ ਆਸਣ ਲਗਾਉਣ ਦੇ ਲਈ ਕਿਹਾ ਸੀ? ਸੇਵਾਦਾਰ ਨੇ ਦੱਸਿਆ, ਜੀ ਉਹ ਸਿੱਖ ਤਾਂ ਖੀਰ ਖਾ ਕੇ ਘੂਕ ਸੁੱਤਾ ਪਿਆ ਹੈ। ਗੁਰੂ ਜੀ ਨੇ ਕੜਕਦੀ ਆਵਾਜ਼ ਵਿੱਚ ਫਰਮਾਇਆ ਕਿ ਉਸ ਸਿੱਖ ਦੀ ਭੁਗਤ ਸਵਾਰੋ, ਉਸ ਦੀ ਡੰਡਾ ਪਰੇਡ ਕਰੋ।
ਉਸ ਦੀ ਡੰਡਾ ਪਰੇਡ ਕਰਦੇ ਹੋਏ ਸਾਡੇ ਕੋਲ ਲੈ ਕੇ ਆਵੋ। ਬਿਧੀ ਚੰਦ ਤੇ ਹੋਰ ਸੂਰਮੇ ਉਸ ਸਿੱਖ ਨੂੰ ਕੁੱਟਦੇ ਹੋਏ ਸੰਗਤ ਵਿੱਚ ਦੀ ਗੁਰੂ ਜੀ ਦੇ ਕੋਲ ਲਈ ਆ ਰਹੇ ਸਨ। ਸੰਗਤ ਵਿੱਚੋਂ ਕਈ ਜਾਣੇ ਕਹਿ ਰਹੇ ਸਨ ਕਿ ਇਸ ਨੂੰ ਨਾ ਮਾਰੋ, ਇਸ ਦੇ ਚੋਲਾ ਪਾਇਆ ਹੋਇਆ ਹੈ। ਬਿਧੀ ਚੰਦ ਜੀ ਨੇ ਕਿਹਾ ਕਿ ਇਹ ਗੁਰੂ ਜੀ ਦੇ ਆਖੇ ਨਹੀਂ ਲੱਗਦਾ ਹੈ। ਜਦੋਂ ਉਸ ਸਿੱਖ ਨੂੰ ਗੁਰੂ ਜੀ ਦੇ ਸਾਹਮਣੇ ਲਿਆ ਕੇ ਖੜਾਇਆ ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਜਾ ਸਿੱਖਾ, ਤੇਰੀ ਜੜ ਜਾਏ। ਉਸ ਸਮੇਂ ਕੋਲ ਹੀ ਬਾਬਾ ਬੁੱਢਾ ਜੀ ਖੜੇ ਸਨ। ਬਾਬਾ ਬੁੱਢਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਸਮਝ ਨਹੀਂ ਆਈ, ਇਸ ਸਿੱਖ ਦੀ ਜੜ ਪਤਾਲ ਵਿੱਚ ਨੂੰ ਜਾਏ ਜਾਂ ਤੁਹਾਡੇ ਚਰਨਾਂ ਵਿੱਚ ਜਾਏ। ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਦਾ ਬਹੁਤ ਸਤਿਕਾਰ ਕਰਦੇ ਸਨ। ਗੁਰੂ ਅਰਜਨ ਦੇਵ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਬਚਨ ਕੀਤਾ ਸੀ ਕਿ ਬਾਬਾ ਬੁੱਢਾ ਜੀ ਨੂੰ ਸਾਡਾ ਰੂਪ ਸਮਝਣਾ। ਜਦੋਂ ਵੀ ਕੋਈ ਫੈਸਲਾ ਜਾਂ ਵਿਚਾਰ ਕਰਨੀ ਹੋਵੇ ਤਾਂ ਬਾਬਾ ਬੁੱਢਾ ਜੀ ਦੀ ਸਲਾਹ ਦੇ ਨਾਲ ਹੀ ਕਰਨੀ। ਜਦੋਂ ਛੇਵੇਂ ਪਾਤਸ਼ਾਹ ਜੀ ਨੂੰ ਗੁਰਗੱਦੀ ਮਿਲੀ ਤਾਂ ਉਸ ਸਮੇਂ ਛੇਵੇਂ ਪਾਤਸ਼ਾਹ ਜੀ ਦੀ ਉਮਰ ਕੇਵਲ ਗਿਆਰਾਂ ਸਾਲ ਦੀ ਸੀ। ਜਦੋਂ ਛੇਵੇਂ ਪਾਤਸ਼ਾਹ ਜੀ ਨੇ ਇਹ ਬਚਨ ਕੀਤਾ ਕਿ ਸਿੱਖਾ ਤੇਰੀ ਜੜ ਜਾਏ, ਤਾਂ ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਬੇਨਤੀ ਕਰਕੇ ਪੁੱਛਿਆ ਕਿ ਪਾਤਸ਼ਾਹ ਜੀ, ਇਸ ਦੀ ਜੜ ਪਤਾਲ ਵਿੱਚ ਨੂੰ ਜਾਏ ਜਾਂ ਆਪ ਜੀ ਦੇ ਚਰਨਾਂ ਵਿੱਚ ਜਾਏ? ਛੇਵੇਂ ਪਾਤਸ਼ਾਹ ਜੀ ਨੇ ਫਰਮਾਇਆ ਕਿ ਬਾਬਾ ਬੁੱਢਾ ਜੀ, ਜਦੋਂ ਤੁਸੀਂ ਮੇਰੀ ਜੜ ਲਾ ਸਕਦੇ ਹੋ ਤਾਂ ਇਸ ਦੀ ਜੜ ਵੀ ਤੁਹਾਡੀ ਮੁੱਠੀ ਵਿੱਚ ਹੈ, ਜਿੱਥੇ ਲਾ ਦੇਵੋਗੇ ਉੱਥੇ ਹੀ ਲੱਗ ਜਾਵੇਗੀ। ਬਾਬਾ ਜੀ ਨੇ ਬੇਨਤੀ ਕੀਤੀ, ਜੀ ਇਸ ਦੀ ਜੜ ਆਪਣੇ ਚਰਨਾਂ ਵਿੱਚ ਹੀ ਲਾ ਲਵੋ। ਗੁਰੂ ਜੀ ਨੇ ਫਰਮਾਇਆ, ਠੀਕ ਹੈ ਬਾਬਾ ਬੁੱਢਾ ਜੀ। ਬਾਬਾ ਬੁੱਢਾ ਜੀ ਨੇ ਵਿਚੋਲੇ ਬਣ ਕੇ ਉਸ ਸਿੱਖ ਨੂੰ ਬਚਾ ਲਿਆ, ਪਰ ਉਹ ਸਿੱਖ ਫੇਰ ਵੀ ਨਾ ਸੁਧਰਿਆ। ਉਸ ਸਿੱਖ ਨੂੰ ਗੁਰੂ ਜੀ ਨੇ ਫੇਰ ਕਈ ਵਾਰ ਸੇਵਾ ਕਰਨ ਨੂੰ ਕਿਹਾ, ਪਰ ਉਸ ਸਿੱਖ ਨੇ ਬਚਨ ਨਾ ਮੰਨਿਆ।
ਨਾ ਉਹ ਸਿੱਖ ਕਿਸੇ ਹੋਰ ਦੇ ਆਖੇ ਲੱਗਦਾ ਸੀ, ਬਸ ਲੰਗਰ ਪਾਣੀ ਛਕ ਕੇ ਸੁੱਤਾ ਪਿਆ ਰਹਿੰਦਾ ਸੀ। ਉਸ ਸਿੱਖ ਦੇ ਮਨ ਵਿੱਚ ਇਹ ਸੀ ਕਿ ਜੇ ਗੁਰੂ ਜੀ ਨੇ ਫੇਰ ਮੈਨੂੰ ਤਾੜਨਾ ਕੀਤੀ ਤਾਂ ਬਾਬਾ ਬੁੱਢਾ ਜੀ ਫੇਰ ਮੈਨੂੰ ਬਚਾ ਲੈਣਗੇ। ਜਦੋਂ ਉਹ ਸਿੱਖ ਨਾ ਸੁਧਰਿਆ ਤਾਂ ਇੱਕ ਦਿਨ ਗੁਰੂ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਸਿੱਖਾ, ਤੂੰ ਹੁਣ ਆਪਣੇ ਘਰੇ ਵਾਪਸ ਚਲਿਆ ਜਾ। ਸਾਡੇ ਕੋਲ ਰਹਿਣ ਦਾ ਤਾਂ ਹੀ ਫਾਇਦਾ ਹੈ ਜੇ ਤੇਰੇ ਪੁੰਨ ਬਣਨ, ਪਰ ਤੂੰ ਸਾਡਾ ਹੁਕਮ ਨਹੀਂ ਮੰਨਦਾ, ਇਸ ਕਰਕੇ ਤੂੰ ਹੁਣ ਆਪਣੇ ਘਰੇ ਵਾਪਸ ਚਲਿਆ ਜਾ, ਤੇਰਾ ਇੱਥੇ ਕੋਈ ਕੰਮ ਨਹੀਂ ਹੈ। ਉਸ ਸਿੱਖ ਨੇ ਸੋਚਿਆ ਕਿ ਜੇ ਘਰ ਚਲਿਆ ਗਿਆ ਤਾਂ ਘਰ ਜਾ ਕੇ ਕੰਮ ਕਰਨਾ ਪਵੇਗਾ, ਇੱਥੇ ਵਰਗਾ ਖਾਣ ਪੀਣ ਨੂੰ ਨਹੀਂ ਮਿਲਣਾ, ਨਾ ਇੱਥੇ ਵਰਗੀ ਘਰੇ ਮੌਜ ਮਿਲਣੀ ਹੈ। ਉਸ ਸਿੱਖ ਨੇ ਗੁਰੂ ਜੀ ਨੂੰ ਬੇਨਤੀ ਕੀਤੀ, ਜੀ ਅੱਜ ਤੋਂ ਬਾਅਦ ਤੁਸੀਂ ਜੋ ਵੀ ਹੁਕਮ ਕਰੋਗੇ ਮੈਂ ਉਹ ਮੰਨੂਗਾ। ਗੁਰੂ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਜੋ ਵੀ ਅਸੀਂ ਹੁਕਮ ਕਰਾਂਗੇ ਤੂੰ ਉਹ ਮੰਨੇਗਾ? ਉਸ ਸਿੱਖ ਨੇ ਕਿਹਾ, ਜੀ ਮੈਂ ਆਪ ਜੀ ਦਾ ਹਰ ਹੁਕਮ ਮੰਨੂਗਾ। ਛੇਵੇਂ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਕਰ, ਅਸੀਂ ਤੈਨੂੰ ਥੋੜ੍ਹੀ ਮਾਇਆ ਦੇ ਦਿੰਦੇ ਹਾਂ, ਉਸ ਮਾਇਆ ਦੇ ਨਾਲ ਤੂੰ ਲੱਕੜਾਂ ਖਰੀਦ ਕੇ ਚਿਖਾ ਚਿਣ ਕੇ ਉਸ ਨੂੰ ਲਾਂਬੂ ਲਗਾ ਕੇ, ਭਾਵ ਅੱਗ ਲਗਾ ਕੇ ਉਸ ਚਿਖਾ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦੇ। ਇਸ ਨਾਲ ਤੇਰੀ ਰੂਹ ਸਾਡੇ ਕੋਲ ਆ ਜਾਵੇਗੀ ਤੇ ਅਸੀਂ ਤੈਨੂੰ ਸੱਚਖੰਡ ਵਿੱਚ ਭੇਜ ਦਵਾਂਗੇ। ਇਸ ਤਰ੍ਹਾਂ ਤੂੰ ਸਾਡਾ ਹੁਕਮ ਮੰਨ ਕੇ ਪੱਕਾ ਸਿੱਖ ਬਣ ਜਾਵੇਂਗਾ। ਗੁਰੂ ਜੀ ਨੇ ਫਰਮਾਇਆ ਕਿ ਇਹ ਸਾਰਾ ਕੁਝ ਇੱਥੇ ਨਹੀਂ ਕਰਨਾ, ਤੂੰ ਇੱਥੋਂ ਚਲਿਆ ਜਾ। ਇੱਥੋਂ ਥੋੜ੍ਹੀ ਦੂਰ ਇੱਕ ਰਾਜੇ ਦੀ ਰਿਆਸਤ ਹੈ, ਉੱਥੇ ਜਾ ਕੇ ਲੱਕੜਾਂ ਖਰੀਦ ਕੇ ਚਿਖਾ ਚਿਣ ਕੇ ਉਸ ਚਿਖਾ ਵਿੱਚ ਲਾਂਬੂ ਲਾ ਕੇ ਬੈਠ ਜਾਵੀਂ। ਉਸ ਸਿੱਖ ਨੇ ਗੁਰੂ ਜੀ ਨੂੰ ਸੱਤ bachan ਕਿਹਾ ਤੇ ਉੱਥੋਂ ਮਾਇਆ ਲੈ ਕੇ ਚਲਿਆ ਗਿਆ। ਥੋੜ੍ਹੀ ਦੂਰ ਜਾ ਕੇ ਇੱਕ ਰਾਜੇ ਦੀ ਰਿਆਸਤ ਆ ਗਈ। ਉਸ ਸਿੱਖ ਨੇ ਉੱਥੋਂ ਲੱਕੜਾਂ ਖਰੀਦ ਕੇ ਇੱਕ ਖਾਲੀ ਜਗ੍ਹਾ ਦੇਖ ਕੇ ਉੱਥੇ ਚਿਖਾ ਚਿਣ ਲਈ।
ਇੰਨੇ ਨੂੰ ਰਾਤ ਦਾ ਸਮਾਂ ਹੋ ਗਿਆ ਸੀ। ਉਧਰ ਉਸ ਰਾਜੇ ਦੇ ਖਜ਼ਾਨੇ ਨੂੰ ਇੱਕ ਚੋਰ ਨੇ ਪਾੜ ਲਾ ਲਿਆ। ਚੋਰ ਨੇ ਖਜ਼ਾਨੇ ਦੇ ਵਿੱਚੋਂ ਕੀਮਤੀ ਹੀਰੇ ਜਵਾਹਰਾਤ ਇਕੱਠੇ ਕਰਕੇ ਇੱਕ ਪੋਟਲੀ ਵਿੱਚ ਪਾ ਲਏ ਤੇ ਉੱਥੋਂ ਭੱਜ ਗਿਆ। ਜਦੋਂ ਉਹ ਭੱਜਿਆ ਤਾਂ ਰਾਜੇ ਦੇ ਸਿਪਾਹੀਆਂ ਨੇ ਦੇਖ ਲਿਆ। ਰਾਜੇ ਦੇ ਸਿਪਾਹੀਆਂ ਨੇ ਦੇਖਿਆ ਕਿ ਖਜ਼ਾਨੇ ਨੂੰ ਪਾੜ ਲੱਗਿਆ ਹੋਇਆ ਹੈ। ਸਿਪਾਹੀਆਂ ਨੇ ਖਤਰੇ ਵਾਲਾ ਘੰਟਾ ਵਜਾ ਦਿੱਤਾ ਤੇ ਸਾਰੀ ਰਿਆਸਤ ਦੇ ਦਰਵਾਜ਼ੇ ਬੰਦ ਕਰਵਾ ਦਿੱਤੇ। ਚੋਰ ਹਜੇ ਰਾਜੇ ਦੀ ਰਿਆਸਤ ਦੇ ਵਿੱਚ ਹੀ ਸੀ। ਚੋਰ ਭੱਜਦਾ ਭੱਜਦਾ ਉਸ ਸਿੱਖ ਕੋਲ ਪਹੁੰਚ ਗਿਆ ਜਿਹੜਾ ਚਿਖਾ ਚਿਣ ਕੇ ਉਸ ਵਿੱਚ ਬੈਠਣ ਲੱਗਿਆ ਸੀ। ਚੋਰ ਨੇ ਉਸ ਸਿੱਖ ਨੂੰ ਪੁੱਛਿਆ ਕਿ ਤੂੰ ਇਹ ਚਿਖਾ ਚਿਣ ਕੇ ਕੀ ਕਰ ਰਿਹਾ ਹੈ? ਉਸ ਸਿੱਖ ਨੇ ਸਾਰੀ ਗੱਲ ਉਸ ਚੋਰ ਨੂੰ ਦੱਸ ਦਿੱਤੀ ਕਿ ਮੈਂ ਚਿਖਾ ਦੇ ਵਿੱਚ ਜਿਉਂਦੇ ਹੀ ਮੱਚਣਾ ਹੈ, ਇਹ ਮੇਰੇ ਗੁਰੂ ਦਾ bachan ਹੈ। ਇਸ ਨਾਲ ਮੈਨੂੰ ਸੱਚਖੰਡ ਦਰਗਾਹ ਵਿੱਚ ਥਾਂ ਮਿਲ ਜਾਵੇਗਾ ਤੇ ਮੈਂ ਪੱਕਾ ਸਿੱਖ ਬਣ ਜਾਵਾਂਗਾ। ਉਸ ਚੋਰ ਨੇ ਸੋਚਿਆ ਕਿ ਮੈਂ ਹੁਣ ਫੜਿਆ ਤਾਂ ਜਾਣਾ ਹੈ, ਕਿਉਂਕਿ ਭੱਜਣ ਦੇ ਸਾਰੇ ਰਾਸਤੇ ਬੰਦ ਹਨ। ਜਦੋਂ ਮੈਂ ਫੜਿਆ ਗਿਆ ਤਾਂ ਰਾਜੇ ਨੇ ਮੈਨੂੰ ਬਖਸ਼ਣਾ ਨਹੀਂ, ਮੈਨੂੰ ਉਹ ਬਹੁਤ ਤਸੀਹੇ ਦੇ ਕੇ ਬੁਰੀ ਮੌਤ ਮਾਰਨਗੇ। ਉਸ ਚੋਰ ਨੇ ਉਸ ਸਿੱਖ ਨੂੰ ਕਿਹਾ ਕਿ ਤੂੰ ਆਪਣੇ ਗੁਰੂ ਦਾ bachan ਮੈਨੂੰ ਦੇ ਦੇ ਤੇ ਇਸ ਦੇ ਬਦਲੇ ਆਹ ਹੀਰੇ ਜਵਾਹਰਾਤ ਮੇਰੇ ਤੋਂ ਲੈ ਲਾ। ਹੀਰੇ ਜਵਾਹਰਾਤ ਦੇਖ ਕੇ ਉਸ ਸਿੱਖ ਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਚਿਖਾ ਦੇ ਵਿੱਚ ਜਿਉਂਦੇ ਮੱਚਣਾ ਤਾਂ ਬਹੁਤ ਔਖਾ ਹੈ, ਮੈਨੂੰ ਲੱਗਦਾ ਹੈ ਕਿ ਮੈਨੂੰ ਇਹ ਹੀਰੇ ਜਵਾਹਰਾਤ ਮਿਲਣੇ ਸਨ, ਇਸੇ ਕਰਕੇ ਗੁਰੂ ਜੀ ਨੇ ਮੈਨੂੰ ਇੱਥੇ ਭੇਜਿਆ ਹੈ। ਹੁਣ ਇਹ ਹੀਰੇ ਜਵਾਹਰਾਤ ਲੈ ਕੇ ਸਾਰੀ ਜ਼ਿੰਦਗੀ ਮੈਂ ਐਸ਼ ਨਾਲ ਕੱਟਾਂਗਾ। ਹੁਣ ਮੈਂ ਗੁਰੂ ਜੀ ਕੋਲ ਨਹੀਂ ਜਾਵਾਂਗਾ, ਮੈਂ ਹੁਣ ਘਰ ਚਲਿਆ ਜਾਵਾਂਗਾ। ਇਹ ਸੋਚ ਕੇ ਉਸ ਸਿੱਖ ਨੇ ਉਸ ਚੋਰ ਤੋਂ ਹੀਰੇ ਜਵਾਹਰਾਤ ਲੈ ਲਏ ਤੇ ਗੁਰੂ ਜੀ ਦਾ bachan ਉਸ ਚੋਰ ਨੂੰ ਦੇ ਦਿੱਤਾ। ਉਸ ਚੋਰ ਨੇ ਛੇਵੇਂ ਪਾਤਸ਼ਾਹ ਜੀ ਨੂੰ ਅਰਦਾਸ ਕਰਕੇ ਬਲਦੀ ਹੋਈ ਚਿਖਾ ਦੇ ਵਿੱਚ ਛਾਲ ਮਾਰੀ ਤੇ ਆਪਣੀ ਜਾਨ ਦੇ ਦਿੱਤੀ। ਜਿਹੜਾ ਉਹ ਸਿੱਖ ਸੀ, ਉਸ ਨੂੰ ਭੱਜਣ ਨੂੰ ਕੋਈ ਰਾਹ ਨਹੀਂ ਲੱਭਿਆ ਤੇ ਅਖੀਰ ਉਹ ਰਾਜੇ ਦੇ ਸਿਪਾਹੀਆਂ ਨੇ ਪਕੜ ਲਿਆ। ਜਦੋਂ ਉਸ ਦੀ ਤਲਾਸ਼ੀ ਲਈ ਤਾਂ ਹੀਰੇ ਜਵਾਹਰਾਤਾਂ ਦੀ ਪੋਟਲੀ ਉਸ ਕੋਲੋਂ ਮਿਲ ਗਈ। ਸਵੇਰੇ ਉਸ ਸਿੱਖ ਨੂੰ ਰਾਜੇ ਦੇ ਕੋਲ ਪੇਸ਼ ਕੀਤਾ ਗਿਆ। ਰਾਜੇ ਨੇ ਉਸ ਦੀ ਇੱਕ ਨਾ ਸੁਣੀ। ਉਸ ਸਿੱਖ ਨੇ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਮੈਂ ਤਾਂ ਗੁਰੂ ਜੀ ਦਾ ਸਿੱਖ ਹਾਂ। ਰਾਜਾ ਇਹ ਸੁਣ ਕੇ ਹੋਰ ਵੀ ਕ੍ਰੋਧ ਵਿੱਚ ਆ ਗਿਆ। ਉਸਨੇ ਕਿਹਾ, ਇੱਕ ਤਾਂ ਤੂੰ ਚੋਰੀ ਕਰਦਾ ਹੈ, ਤੂੰ ਚੋਰ ਹੈ, ਤੂੰ ਆਪਣੀ ਜਾਨ ਬਚਾਉਣ ਦੇ ਲਈ ਛੇਵੇਂ ਪਾਤਸ਼ਾਹ ਜੀ ਦਾ ਨਾਮ ਲੈ ਰਿਹਾ ਹੈ, ਆਪਣੇ ਆਪ ਨੂੰ ਉਹਨਾਂ ਦਾ ਸਿੱਖ ਕਹਿ ਰਿਹਾ ਹੈ। ਰਾਜੇ ਨੇ ਉਸ ਨੂੰ ਬਹੁਤ ਸਖਤ ਸਜ਼ਾ ਦਿੱਤੀ। ਰਾਜੇ ਨੇ ਕਿਹਾ ਕਿ ਇਸ ਦਾ ਕੁਤਰਾ ਕੁਤਰਾ ਕਰਕੇ ਕੱਟ ਦਿਓ। ਸਿਪਾਹੀਆਂ ਨੇ ਉਸ ਸਿੱਖ ਨੂੰ ਜੱਲਾਦਾਂ ਦੇ ਹਵਾਲੇ ਕਰ ਦਿੱਤਾ ਤੇ ਉਸ ਨੂੰ ਉਵੇਂ ਹੀ ਕੁਤਰਾ ਕੁਤਰਾ ਕਰਕੇ ਕੱਟਿਆ। ਸਿੱਖ ਨੇ ਬਹੁਤ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਅਖੀਰ ਉਸ ਦੀ ਬਹੁਤ ਔਖੀ ਤੜਫ ਤੜਫ ਕੇ ਜਾਨ ਨਿਕਲੀ। ਉਧਰ ਛੇਵੇਂ ਪਾਤਸ਼ਾਹ ਜੀ ਦੇ ਕੋਲ ਪਹਿਲਾਂ ਉਸ ਚੋਰ ਦੀ ਰੂਹ ਪਹੁੰਚ ਗਈ। ਉਸ ਚੋਰ ਦੀ ਰੂਹ ਨੇ ਜਾ ਕੇ ਗੁਰੂ ਜੀ ਨੂੰ ਕਿਹਾ ਕਿ ਮੈਂ ਆ ਗਿਆ, ਮੈਂ ਤੁਹਾਡਾ ਪੱਕਾ ਸਿੱਖ ਹਾਂ। ਗੁਰੂ ਜੀ ਨੇ ਉਸ ਚੋਰ ਦੀ ਰੂਹ ਨੂੰ ਦੇਖ ਕੇ ਕਿਹਾ ਕਿ ਤੂੰ ਉਹ ਸਿੱਖ ਤਾਂ ਨਹੀਂ ਹੈ ਜੋ ਸਾਡੇ ਕੋਲੋਂ ਗਿਆ ਸੀ। ਤੇਰੇ ਚਿਹਰੇ ਦਾ ਤਾਂ ਫਰਕ ਹੈ, ਤੇਰਾ ਚਿਹਰਾ ਹੋਰ ਹੈ। ਚੋਰ ਦੀ ਰੂਹ ਨੇ ਗੁਰੂ ਜੀ ਨੂੰ ਸਾਰੀ ਗੱਲ ਦੱਸੀ। ਗੁਰੂ ਜੀ ਤਾਂ ਜਾਣੀ ਜਾਣ ਸਨ। ਗੁਰੂ ਜੀ ਨੇ ਉਸ ਚੋਰ ਦੀ ਰੂਹ ਨੂੰ ਕਿਹਾ ਕਿ ਤੂੰ ਇੱਥੇ ਦਰਬਾਰ ਸਾਹਿਬ ਵਿੱਚ ਰਹਿ ਤੇ ਤੂੰ ਇੱਥੇ ਹਾਜ਼ਰੀ ਭਰਿਆ ਕਰ। ਉਸ ਤੋਂ ਬਾਅਦ ਦੁਪਹਿਰ ਨੂੰ ਉਸ ਸਿੱਖ ਦੀ ਰੂਹ ਵੀ ਛੇਵੇਂ ਪਾਤਸ਼ਾਹ ਜੀ ਦੇ ਕੋਲ ਆ ਗਈ, ਕਿਉਂਕਿ ਜਦੋਂ ਉਸ ਸਿੱਖ ਦੀ ਤੜਫ ਤੜਫ ਕੇ ਜਾਨ ਨਿਕਲੀ ਤਾਂ ਉਸ ਦੀ ਸੁਰਤੀ ਛੇਵੇਂ ਪਾਤਸ਼ਾਹ ਜੀ ਦੇ ਵਿੱਚ ਸੀ। ਉਸ ਸਮੇਂ ਉਹ ਛੇਵੇਂ ਪਾਤਸ਼ਾਹ ਜੀ ਨੂੰ ਅਰਦਾਸਾਂ ਬੇਨਤੀਆਂ ਕਰ ਰਿਹਾ ਸੀ। ਛੇਵੇਂ ਪਾਤਸ਼ਾਹ ਜੀ ਨੇ ਉਸ ਸਿੱਖ ਦੀ ਰੂਹ ਨੂੰ ਵੀ ਉਹੀ bachan ਕੀਤਾ ਕਿ ਤੂੰ ਇੱਥੇ ਦਰਬਾਰ ਸਾਹਿਬ ਵਿੱਚ ਰਹਿ ਤੇ ਹਾਜ਼ਰੀ ਭਰ।
ਜਦੋਂ ਛੇਵੇਂ ਪਾਤਸ਼ਾਹ ਜੀ ਨੂੰ ਗੁਰਗੱਦੀ ਮਿਲੀ ਤਾਂ ਛੇਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਬਚਨ ਕੀਤਾ ਸੀ ਕਿ ਬਾਬਾ ਬੁੱਢਾ ਜੀ, ਸਾਨੂੰ ਵੱਡਿਆਂ ਦੀ ਬਾਣੀ ਸੁਣਾਓ। ਬਾਬਾ ਬੁੱਢਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤਖਤਪੋਸ਼ ਦੇ ਉੱਪਰ ਕੀਤਾ ਤੇ ਨਾਲ ਬਰਾਬਰ ਹੀ ਛੇਵੇਂ ਪਾਤਸ਼ਾਹ ਜੀ ਦਾ ਆਸਣ ਲਗਾ ਦਿੱਤਾ। ਜਦੋਂ ਛੇਵੇਂ ਪਾਤਸ਼ਾਹ ਜੀ ਆਏ ਤਾਂ ਛੇਵੇਂ ਪਾਤਸ਼ਾਹ ਜੀ ਆਪਣੇ ਆਸਣ ਉੱਪਰ ਨਹੀਂ ਬੈਠੇ। ਛੇਵੇਂ ਪਾਤਸ਼ਾਹ ਜੀ ਨੇ ਫਰਮਾਇਆ ਕਿ ਬਾਬਾ ਬੁੱਢਾ ਜੀ, ਅਸੀਂ ਵੱਡਿਆਂ ਦੀ ਬਾਣੀ ਦੇ ਬਰਾਬਰ ਨਹੀਂ ਬੈਠ ਸਕਦੇ, ਅਸੀਂ ਥੱਲੇ ਬੈਠ ਕੇ ਬਾਣੀ ਨੂੰ ਸਰਵਣ ਕਰਾਂਗੇ। ਛੇਵੇਂ ਪਾਤਸ਼ਾਹ ਜੀ ਜ਼ਮੀਨ ਤੇ ਚੱਦਰ ਦੇ ਉੱਪਰ ਬੈਠ ਕੇ ਬਾਣੀ ਸਰਵਣ ਕਰਨ ਲੱਗ ਪਏ। ਇਸ ਤਰ੍ਹਾਂ ਹਰ ਰੋਜ਼ ਇੱਕੋ ਸਮੇਂ ਛੇਵੇਂ ਪਾਤਸ਼ਾਹ ਜੀ ਬਾਬਾ ਬੁੱਢਾ ਜੀ ਤੋਂ ਬਾਣੀ ਸਰਵਣ ਕਰਨ ਲੱਗੇ। ਕੁਝ ਦਿਨਾਂ ਬਾਅਦ ਬਾਬਾ ਬੁੱਢਾ ਜੀ ਨੇ ਛੇਵੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਜੀ ਕੱਲ੍ਹ ਨੂੰ ਬਾਣੀ ਦੀ ਸੰਪੂਰਨਤਾ ਹੈ। ਛੇਵੇਂ ਪਾਤਸ਼ਾਹ ਜੀ ਨੇ ਬਾਬਾ ਬੁੱਢਾ ਜੀ ਨੂੰ ਬਚਨ ਕੀਤਾ ਕਿ ਸੰਗਤਾਂ ਨੂੰ ਅੱਜ ਦੱਸ ਦਿਓ ਕਿ ਕੱਲ੍ਹ ਨੂੰ ਜਿਹੜਾ ਵੀ ਪ੍ਰਾਣੀ ਅੰਮ੍ਰਿਤ ਵੇਲੇ ਆ ਕੇ ਦਰਬਾਰ ਸਾਹਿਬ ਦੇ ਵਿੱਚ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰੇਗਾ, ਹਾਜ਼ਰੀ ਭਰੇਗਾ ਤੇ ਸਭ ਤੋਂ ਅਖੀਰ ਵਿੱਚ ਜਾਵੇਗਾ, ਉਸ ਨੂੰ ਮੂੰਹੋਂ ਮੰਗੀਆਂ ਦਾਤਾਂ ਮਿਲਣਗੀਆਂ। ਬਾਬਾ ਬੁੱਢਾ ਜੀ ਨੇ ਸਭ ਸੰਗਤਾਂ ਨੂੰ, ਸੇਵਾਦਾਰਾਂ ਨੂੰ ਕਹਿ ਦਿੱਤਾ ਕਿ ਤੁਸੀਂ ਘਰ ਘਰ ਜਾ ਕੇ ਸਭ ਸੰਗਤਾਂ ਨੂੰ ਗੁਰੂ ਜੀ ਦਾ ਇਹ ਬਚਨ ਦੱਸ ਦਿਓ। ਫੇਰ ਸਾਰੀ ਸੰਗਤ ਜੋ ਆਈ ਹੋਈ ਸੀ ਤੇ ਜੋ ਸੇਵਾਦਾਰ ਸਨ, ਸਭ ਨੇ ਘਰ ਘਰ ਇਹ ਸੁਨੇਹਾ ਪਹੁੰਚਾ ਦਿੱਤਾ। ਇੱਕ ਸੇਵਾਦਾਰ ਇੱਕ ਘਰ ਵਿੱਚ ਗਿਆ, ਜਿਨ੍ਹਾਂ ਦੇ ਘਰ ਵਿੱਚ ਕਈ ਸਾਲਾਂ ਤੋਂ ਕੋਈ ਵੀ ਬੱਚਾ ਨਹੀਂ ਹੋਇਆ ਸੀ। ਉਸ ਸੇਵਾਦਾਰ ਨੇ ਉਸ ਬੀਬੀ ਤੇ ਬੰਦੇ ਨੂੰ ਕਿਹਾ ਕਿ ਤੁਸੀਂ ਸਵੇਰੇ ਅੰਮ੍ਰਿਤ ਵੇਲੇ ਹੀ ਪ੍ਰਸ਼ਾਦਾ ਤਿਆਰ ਕਰਕੇ ਦਰਬਾਰ ਸਾਹਿਬ ਲੈ ਕੇ ਆ ਜਾਇਓ ਤੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਿਓ ਤੇ ਸਭ ਤੋਂ ਅਖੀਰ ਵਿੱਚ ਸਾਰੀ ਸੇਵਾ ਕਰਕੇ ਜਾਇਓ। ਗੁਰੂ ਜੀ ਦਾ ਬਚਨ ਹੈ, ਇਸ ਤਰ੍ਹਾਂ ਸੇਵਾ ਕਰਨ ਵਾਲੇ ਨੂੰ ਮੂੰਹੋਂ ਮੰਗੀਆਂ ਦਾਤਾਂ ਮਿਲਣਗੀਆਂ। ਉਸ ਬੀਬੀ ਤੇ ਬੰਦੇ ਦੇ ਮਨ ਵਿੱਚ ਬਹੁਤ ਚਾਅ ਪੈਦਾ ਹੋ ਗਿਆ।
ਉਹਨਾਂ ਦੋਨਾਂ ਨੇ ਉਵੇਂ ਹੀ ਕੀਤਾ। ਉਹਨਾਂ ਨੇ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕੀਤਾ ਤੇ ਪ੍ਰਸ਼ਾਦਾ ਤਿਆਰ ਕਰਕੇ ਦਰਬਾਰ ਸਾਹਿਬ ਵੱਲ ਨੂੰ ਤੁਰ ਪਏ। ਦਰਬਾਰ ਸਾਹਿਬ ਪਹੁੰਚ ਕੇ ਉਹ ਪੂਰੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨ ਲੱਗ ਪਏ। ਪਹਿਲਾਂ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਸਾਰੇ ਝਾੜੂ ਮਾਰਿਆ, ਫਿਰ ਪਾਣੀ ਛਿੜਕਿਆ, ਫਿਰ ਤੱਪੜ ਝਾੜੇ ਤੇ ਵਿਛਾਏ। ਉਹ ਦੋਨੋਂ ਪਤੀ ਪਤਨੀ ਇੱਕ ਮਿੰਟ ਵੀ ਬੈਠੇ ਨਹੀਂ। ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕੀਤੀ। ਫਿਰ ਜਦੋਂ ਬਾਬਾ ਬੁੱਢਾ ਜੀ ਛੇਵੇਂ ਪਾਤਸ਼ਾਹ ਜੀ ਨੂੰ ਬਾਣੀ ਸੁਣਾਉਣ ਲੱਗੇ ਤਾਂ ਸੇਵਾਦਾਰਾਂ ਨੇ ਸਾਰੀ ਸੰਗਤ ਨੂੰ ਕਿਹਾ ਕਿ ਸਾਰੀ ਸੰਗਤ ਬੈਠ ਕੇ ਹਾਜ਼ਰੀ ਭਰੋ, ਗੁਰਬਾਣੀ ਸੁਣੋ। ਫਿਰ ਉਹ ਪਤੀ ਪਤਨੀ ਬੈਠ ਕੇ ਹਾਜ਼ਰੀ ਭਰਨ ਲੱਗ ਪਏ। ਜਦੋਂ ਸਾਰੀ ਸਮਾਪਤੀ ਹੋਈ ਤਾਂ ਛੇਵੇਂ ਪਾਤਸ਼ਾਹ ਜੀ ਸਾਰੀ ਸੰਗਤ ਨੂੰ ਪ੍ਰਸ਼ਾਦ ਦੇਣ ਲੱਗ ਪਏ। ਸੰਗਤ ਵਿੱਚੋਂ ਕਿਸੇ ਨੇ ਛੇਵੇਂ ਪਾਤਸ਼ਾਹ ਜੀ ਨੂੰ ਕੋਈ ਬੇਨਤੀ ਕੀਤੀ, ਕਿਸੇ ਨੇ ਕੋਈ ਬੇਨਤੀ ਕੀਤੀ। ਜਦੋਂ ਉਹਨਾਂ ਪਤੀ ਪਤਨੀ ਦੀ ਵਾਰੀ ਆਈ ਤਾਂ ਉਹਨਾਂ ਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ, ਜੀ ਸਾਡੇ ਕੋਈ ਬੱਚਾ ਨਹੀਂ ਹੈ, ਬਹੁਤ ਸਮਾਂ ਬੀਤ ਗਿਆ ਹੈ, ਅਸੀਂ ਕੋਈ ਜਗ੍ਹਾ ਨਹੀਂ ਛੱਡੀ, ਪਰ ਸਾਨੂੰ ਖੈਰ ਨਹੀਂ ਪਈ, ਸਾਡੇ ਕੋਈ ਬੱਚਾ ਨਹੀਂ ਹੋਇਆ। ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਕਿੰਨੀ ਦੇਰ ਹਾਜ਼ਰੀ ਭਰੀ ਹੈ? ਉਹਨਾਂ ਨੇ ਕਿਹਾ, ਜੀ ਅਸੀਂ ਆਏ ਤਾਂ ਅੰਮ੍ਰਿਤ ਵੇਲੇ ਦੇ ਹੋਏ ਹਾਂ। ਗੁਰੂ ਜੀ ਨੇ ਪੁੱਛਿਆ, ਤੁਸੀਂ ਬੈਠ ਕੇ ਕਿੰਨੀ ਦੇਰ ਹਾਜ਼ਰੀ ਭਰੀ ਹੈ? ਉਹਨਾਂ ਨੇ ਕਿਹਾ, ਜੀ ਅਸੀਂ ਬੈਠ ਕੇ ਇੱਕ ਪਹਿਰ ਹਾਜ਼ਰੀ ਭਰੀ ਹੈ, ਭਾਵ ਤਿੰਨ ਘੰਟੇ। ਗੁਰੂ ਜੀ ਨੇ ਬਚਨ ਕੀਤਾ ਕਿ ਜੇ ਇੱਕ ਪਹਿਰ ਹਾਜ਼ਰੀ ਭਰੀ ਹੈ ਤਾਂ ਤੁਹਾਨੂੰ ਇੱਕ ਬੱਚਾ ਦੇ ਦਿੰਦੇ ਹਾਂ। ਇਹ ਸੁਣ ਕੇ ਉਹ ਪਤੀ ਪਤਨੀ ਬਹੁਤ ਖੁਸ਼ ਹੋਏ। ਪਰ ਫੇਰ ਉਸ ਬੀਬੀ ਦੇ ਮਨ ਵਿੱਚ ਆਇਆ ਕਿ ਜੇ ਇਸ ਤਰ੍ਹਾਂ ਦੇਖਿਆ ਜਾਵੇ ਤਾਂ ਸਿੱਖ ਧਰਮ ਵਿੱਚ ਬੀਬੀ ਨੂੰ ਵੀ ਬੰਦੇ ਦੇ ਬਰਾਬਰ ਸਮਾਨਤਾ ਦਿੱਤੀ ਗਈ ਹੈ।
ਇਸ ਹਿਸਾਬ ਨਾਲ ਤਾਂ ਇੱਕ ਪਹਿਰ ਮੇਰੇ ਪਤੀ ਦਾ ਬਣਦਾ ਹੈ, ਇੱਕ ਪਹਿਰ ਮੇਰਾ ਵੀ ਬਣਦਾ ਹੈ। ਇਸ ਤਰ੍ਹਾਂ ਤਾਂ ਸਾਡੇ ਦੋ ਪਹਿਰ ਹੋ ਗਏ। ਜੇ ਸਾਡੇ ਦੋ ਪਹਿਰ ਬਣਦੇ ਹਨ ਤਾਂ ਸਾਡੇ ਦੋ ਬੱਚੇ ਹੋਣੇ ਚਾਹੀਦੇ ਹਨ। ਉਸ ਬੀਬੀ ਨੇ ਬਾਬਾ ਬੁੱਢਾ ਜੀ ਨੂੰ ਇਹ ਗੱਲ ਕਹੀ। ਬਾਬਾ ਬੁੱਢਾ ਜੀ ਨੇ ਫਰਮਾਇਆ ਕਿ ਬੀਬਾ, ਕੋਈ ਗੱਲ ਨਹੀਂ ਹੈ, ਗੁਰੂ ਸਾਹਿਬ ਤਾਂ ਗੁਪਤ ਅਰਦਾਸਾਂ ਵੀ ਸੁਣ ਲੈਂਦੇ ਹਨ। ਤੂੰ ਗੁਪਤ ਅਰਦਾਸ ਕਰ ਦੇ ਕਿ ਮੇਰਾ ਵੀ ਇੱਕ ਪਹਿਰ ਬਣਦਾ ਹੈ। ਉਸ ਬੀਬੀ ਨੇ ਉਵੇਂ ਹੀ ਕੀਤਾ। ਉਸਨੇ ਗੁਪਤ ਅਰਦਾਸ ਕਰ ਦਿੱਤੀ। ਅਰਦਾਸ ਕਰਕੇ ਉਹ ਆਪਣੇ ਘਰ ਚਲੇ ਗਏ। ਗੁਰੂ ਜੀ ਦੇ ਕੋਲ ਉਸ ਬੀਬੀ ਦੀ ਗੁਪਤ ਅਰਦਾਸ ਵੀ ਪਹੁੰਚ ਗਈ। ਗੁਰੂ ਜੀ ਨੇ ਦੇਖਿਆ ਕਿ ਹੁਣ ਦੋ ਬੱਚੇ ਕਿਹੜੇ ਉਹਨਾਂ ਦੇ ਘਰ ਭੇਜੀਏ। ਗੁਰੂ ਜੀ ਨੇ ਉਹ ਚੋਰ ਤੇ ਸਿੱਖ ਦੀ ਰੂਹ ਜਿਹੜੀ ਉੱਥੇ ਹਾਜ਼ਰੀ ਭਰ ਰਹੀ ਸੀ, ਉਹਨਾਂ ਨੂੰ ਹੀ ਉਹਨਾਂ ਦੇ ਘਰ ਭੇਜ ਦਿੱਤਾ। ਤਕਰੀਬਨ ਇੱਕ ਸਾਲ ਦੇ ਅੰਦਰ ਉਸ ਬੀਬੀ ਦੀ ਕੁੱਖ ਵਿੱਚੋਂ ਦੋ ਜੋੜੇ ਬੱਚਿਆਂ ਨੇ ਜਨਮ ਲੈ ਲਿਆ। ਜਦੋਂ ਉਹ ਬੱਚੇ ਚਾਲੀ ਦਿਨਾਂ ਦੇ ਹੋ ਗਏ ਤਾਂ ਉਹ ਪਤੀ ਪਤਨੀ ਬੱਚਿਆਂ ਨੂੰ ਲੈ ਕੇ ਛੇਵੇਂ ਪਾਤਸ਼ਾਹ ਜੀ ਦੇ ਕੋਲ ਆਏ। ਉਹਨਾਂ ਨੇ ਦੋਨੋਂ ਬੱਚੇ ਲਿਆ ਕੇ ਗੁਰੂ ਜੀ ਦੇ ਅੱਗੇ ਪਾ ਦਿੱਤੇ। ਛੇਵੇਂ ਪਾਤਸ਼ਾਹ ਜੀ ਦੇ ਹੱਥ ਵਿੱਚ ਤੀਰ ਸੀ। ਛੇਵੇਂ ਪਾਤਸ਼ਾਹ ਜੀ ਨੇ ਇੱਕ ਬੱਚੇ ਦੇ ਮੱਥੇ ਤੇ ਤੀਰ ਲਾ ਕੇ bachan ਕੀਤਾ ਕਿ ਬਾਬਾ ਬੁੱਢਾ ਜੀ, ਇਹ ਸਾਡਾ ਪੱਕਾ ਸਿੱਖ ਹੈ। ਦੂਸਰੇ ਬੱਚੇ ਦੇ ਮੱਥੇ ਤੇ ਤੀਰ ਲਗਾ ਕੇ ਗੁਰੂ ਜੀ ਨੇ bachan ਕੀਤਾ ਕਿ ਬਾਬਾ ਬੁੱਢਾ ਜੀ, ਇਹ ਸਾਡਾ ਕੱਚਾ ਸਿੱਖ ਹੈ। ਬਾਬਾ ਬੁੱਢਾ ਜੀ ਨੇ ਫਰਮਾਇਆ ਕਿ ਪਾਤਸ਼ਾਹ ਜੀ, ਸਮਝ ਨਹੀਂ ਆਈ। ਗੁਰੂ ਜੀ ਨੇ ਫਰਮਾਇਆ ਕਿ ਬਾਬਾ ਬੁੱਢਾ ਜੀ, ਇਹ ਕੱਚਾ ਸਿੱਖ ਉਹ ਹੈ ਜਿਹੜਾ ਇੱਥੇ ਆਪਣੇ ਕੋਲ ਰਹਿੰਦਾ ਸੀ ਤੇ ਖੀਰ ਕੜਾਹ ਖਾ ਕੇ ਸੁੱਤਾ ਰਹਿੰਦਾ ਸੀ, ਆਖੇ ਨਹੀਂ ਲੱਗਦਾ ਸੀ। ਅਸੀਂ ਇਸ ਨੂੰ bachan ਕੀਤਾ ਸੀ, ਇਸ ਨੇ ਉਹ bachan ਨਹੀਂ ਮੰਨਿਆ ਤੇ ਇਸ ਚੋਰ ਨੂੰ ਉਹ bachan ਹੀਰੇ ਜਵਾਹਰਾਤ ਲੈ ਕੇ ਵੇਚ ਦਿੱਤਾ ਸੀ।
ਪਰ ਇਸ ਚੋਰ ਨੇ ਸਾਡਾ ਬਚਨ ਮੁੱਲ ਲੈ ਕੇ ਉਸ ਨੂੰ ਮੰਨ ਕੇ ਜਿਉਂਦੇ ਹੀ ਚਿਖਾ ਵਿੱਚ ਛਾਲ ਮਾਰ ਕੇ ਬਚਨ ਨੂੰ ਪੂਰਾ ਕਰ ਦਿੱਤਾ ਸੀ। ਇਹ ਚੋਰ ਸਾਡਾ ਪੱਕਾ ਸਿੱਖ ਹੈ। ਇਹ ਸੁਣ ਕੇ ਉਹਨਾਂ ਪਤੀ ਪਤਨੀ ਨੇ ਕਿਹਾ ਕਿ ਗੁਰੂ ਜੀ, ਸਾਡੀ ਬੇਨਤੀ ਹੈ, ਜਿਹੜਾ ਕੱਚਾ ਸਿੱਖ ਹੈ ਉਸ ਨੂੰ ਤੁਸੀਂ ਆਪਣੇ ਕੋਲ ਹੀ ਰੱਖ ਲਵੋ। ਜਿਹੜਾ ਤੁਹਾਡੇ ਤੋਂ ਲੋਟ ਨਹੀਂ ਆਇਆ ਉਹ ਸਾਡੇ ਤੋਂ ਕਿੱਥੇ ਲੋਟ ਆਵੇਗਾ। ਗੁਰੂ ਜੀ ਨੇ ਫਰਮਾਇਆ, ਬਾਬਾ ਬੁੱਢਾ ਜੀ, ਕਰੋ ਝੋਲੀ, ਇਸ ਕੱਚੇ ਸਿੱਖ ਨੂੰ ਹੁਣ ਤੁਸੀਂ ਪਾਲੋ। ਬਾਬਾ ਬੁੱਢਾ ਜੀ ਕਹਿਣ ਲੱਗੇ, ਪਾਤਸ਼ਾਹ ਜੀ, ਮੈਂ ਇਸ ਨੂੰ ਕਿਵੇਂ ਪਾਲੂੰਗਾ, ਇਹ ਤਾਂ ਬਹੁਤ ਛੋਟਾ ਹੈ। ਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਬਾਬਾ ਬੁੱਢਾ ਜੀ, ਵਿਚੋਲੇ ਬਣਨਾ ਸੌਖਾ ਨਹੀਂ ਹੈ। ਜਦੋਂ ਅਸੀਂ ਬਚਨ ਕੀਤਾ ਸੀ ਕਿ ਸਿੱਖਾ ਤੇਰੀ ਜੜ ਜਾਏ, ਤਾਂ ਉਦੋਂ ਤੁਸੀਂ ਵਿਚੋਲੇ ਬਣ ਕੇ ਬਚਨ ਕੀਤਾ ਸੀ ਕਿ ਇਸ ਦੀ ਜੜ ਆਪਣੇ ਚਰਨਾਂ ਵਿੱਚ ਲਾ ਲਵੋ। ਬਾਬਾ ਬੁੱਢਾ ਜੀ, ਹੁਣ ਤੁਹਾਨੂੰ ਇਸ ਨੂੰ ਪਾਲਣਾ ਹੀ ਪਵੇਗਾ। ਇਸ ਨੂੰ ਲੋਰੀਆਂ ਦਵੋ ਤੇ ਇਸ ਨੂੰ ਪਾਲ ਕੇ ਪੱਕਾ ਸਿੱਖ ਬਣਾਓ। ਫੇਰ ਬਾਬਾ ਬੁੱਢਾ ਜੀ ਨੇ ਉਸ ਕੱਚੇ ਸਿੱਖ ਨੂੰ ਪਾਲਿਆ ਤੇ ਉਸ ਨੂੰ ਪੱਕਾ ਸਿੱਖ ਬਣਾਇਆ। ਇਸ ਤਰ੍ਹਾਂ ਗੁਰੂ ਜੀ ਨੇ ਇੰਨਾ ਵੱਡਾ ਕੌਤਕ ਕਰਕੇ ਸਮਝਾਇਆ ਕਿ ਜਿਹੜਾ ਬੰਦਾ ਗੁਰੂ ਘਰ ਵਿੱਚ ਰਹਿ ਕੇ ਸੇਵਾ ਸਿਮਰਨ ਨਹੀਂ ਕਰਦਾ, ਆਖੇ ਨਹੀਂ ਲੱਗਦਾ, ਖਾ ਪੀ ਕੇ ਸੁੱਤਾ ਰਹਿੰਦਾ ਹੈ, ਉਸ ਦੀ ਇਸ ਤਰ੍ਹਾਂ ਦੀ ਹਾਲਤ ਹੁੰਦੀ ਹੈ। ਗੁਰੂ ਘਰ ਦਾ ਖਾ ਕੇ ਪਚਾਉਣਾ ਬਹੁਤ ਔਖਾ ਹੈ, ਤਿਲ ਤਿਲ ਦਾ ਲੇਖਾ ਦੇਣਾ ਪੈਂਦਾ ਹੈ। ਪਰ ਅੱਜ ਕੱਲ੍ਹ ਦੇ ਲੋਕ ਪਰਮਾਤਮਾ ਤੋਂ ਬਿਲਕੁਲ ਵੀ ਡਰਦੇ ਨਹੀਂ। ਇਹ ਗੱਲ ਕੱਲੀ ਗੁਰੂ ਘਰ ਵਿੱਚ ਨਹੀਂ ਲਾਗੂ ਹੁੰਦੀ, ਇਹ ਹਰ ਜਗ੍ਹਾ ਹੀ ਲਾਗੂ ਹੁੰਦੀ ਹੈ। ਬਿਨਾਂ ਮਿਹਨਤ ਕਰੇ ਹਰਾਮ ਦਾ ਖਾਣਾ ਸਿੱਧਾ ਨਰਕਾਂ ਨੂੰ ਲੈ ਜਾਂਦਾ ਹੈ। ਇਸ ਲਈ ਉਸ ਪਰਮਾਤਮਾ ਦਾ ਹੁਕਮ ਮੰਨੋ, ਆਪਣੀ ਧਰਮ ਦੀ ਕਿਰਤ ਕਰਕੇ, ਦਸਾਂ ਨੋਹਾਂ ਦੀ ਕਿਰਤ ਕਰਕੇ ਖਾਓ, ਅੰਮ੍ਰਿਤ ਛਕੋ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੋ, ਹਰ ਰੋਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ, ਸੌਣ ਤੋਂ ਪਹਿਲਾਂ ਕੀਰਤਨ ਸੋਹਿਲੇ ਦਾ ਪਾਠ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।